ਹਾਂਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਚੰਡਾਲ ਨੂੰਹਾਂ ਵਾਲੀ ਕਹਾਣੀ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੂੰ ਥਾਣੇ ਤੋਂ ਛੁਡਾ ਲਿਆ ਗਿਆ ਸੀ, ਤਾਂ ਇੱਥੇ ਸੰਦੀਪ ਆਪਣੀ ਮਾਂ ਨਾਲ ਗੱਲਾਂ ਕਰਦੀ ਹੈ ਤੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਦੀ ਹੈ, ਤੇ ਉਸ ਦੀ ਮਾਂ ਵੀ ਉਹਨੂੰ ਜਵਾਬ ਵਿੱਚ ਕਹਿੰਦੀ ਹੈ, ਗਲਤੀਆਂ ਤਾਂ ਮੇਰੀਆਂ ਸੀ ਜੋ ਤੈਨੂੰ ਭੁਗਤਣੀਆਂ ਪਈਆਂ। ਮੈਂ ਹੀ ਤੈਨੂੰ ਗਲਤ ਪੱਟੀਆਂ ਪੜ੍ਹਾਈਆਂ ਸੀ, ਤੂੰ ਤਾਂ ਮੇਰੇ ਆਖੇ ਲੱਗੀ। ਬਸ ਹੁਣ ਬਹੁਤ ਹੋ ਗਿਆ, ਹੁਣ ਤੂੰ ਆਪਣੇ ਸੱਸ ਸਹੁਰਾ ਦੀ ਬਹੁਤ ਸੇਵਾ ਕਰਨੀ ਹੈ। ਹੁਣ ਤੈਨੂੰ ਤੇਰੀਆਂ ਗਲਤੀਆਂ ਦਾ ਅਹਿਸਾਸ ਹੋਣਾ ਜ਼ਰੂਰੀ ਹੈ, ਤੈਨੂੰ ਬਦਲਣਾ ਪਵੇਗਾ ਤੇ ਜਿਹੜੇ ਕੰਮ ਤੂੰ ਕੰਵਲ ਤੋਂ ਕਰਾਉਂਦੀ ਹੈ ਉਹ ਵੀ ਤੂੰ ਆਪ ਕਰਿਆ ਕਰ। ਤਾਂ ਉਹ ਹੈਰਾਨੀ ਨਾਲ ਕਹਿੰਦੀ ਹੈ ਕਿ ਕਿਉਂ, ਉਹ ਕੰਮ ਕਿਉਂ? ਤਾਂ ਉਸ ਦੀ ਮਾਂ ਕਹਿੰਦੀ ਹੈ, ਮੈਂ ਤੈਨੂੰ ਜਿੰਨਾ ਕਿਹਾ ਬਸ ਤੂੰ ਉਹ ਮੰਨਣਾ ਹੈ। ਉਹ ਕਹਿੰਦੀ ਹੈ, ਠੀਕ ਹੈ, ਤੁਸੀਂ ਹੁਣ ਕਿਹਾ ਤਾਂ ਮੈਂ ਤੁਹਾਡੇ ਸਾਰੇ ਕਹਿਣੇ ਮੰਨਾਂਗੀ ਤੇ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਾਂਗੀ, ਤੇ ਬੇਬੇ ਬਾਪੂ ਨੂੰ ਵੀ ਹੁਣ ਮੈਂ ਇੱਧਰ ਲੈ ਆਉਣਾ ਹੈ ਤੇ ਉਹਨਾਂ ਦੀ ਬਹੁਤ ਰੱਖਿਆ ਤੇ ਉਹਨਾਂ ਦਾ ਬਹੁਤ ਧਿਆਨ ਰੱਖਣਾ ਹੈ। ਹੁਣ ਜੋ ਵੀ ਹੋਇਆ ਬਹੁਤ ਹੋ ਚੁੱਕਾ, ਸਾਰੀਆਂ ਮੇਰੀਆਂ ਗਲਤੀਆਂ ਦਾ ਅਹਿਸਾਸ ਹੁਣ ਮੈਨੂੰ ਹੋ ਚੁੱਕਾ ਹੈ। ਹੁਣ ਸੰਦੀਪ ਵੀ ਕਹਿ ਰਹੀ ਹੈ ਕਿ ਬੇਬੇ ਬਾਪੂ ਨੂੰ ਮੈਂ ਆਪਣੇ ਵੱਲ ਲੈ ਆਉਣਾ ਹੈ ਤੇ ਉਹਨਾਂ ਦਾ ਬਹੁਤ ਧਿਆਨ ਰੱਖਣਾ ਹੈ ਤੇ ਉਹਨਾਂ ਨੂੰ ਤਾਂ ਮੈਂ ਮੰਜੇ 'ਤੇ ਬਿਠਾ ਕੇ ਰੱਖਣਾ ਹੈ ਤੇ ਗਰਮ ਗਰਮ ਰੋਟੀ ਖਵਾਉਣੀ ਹੈ, ਸਾਰੇ ਕੰਮ ਮੈਂ ਆਪ ਕਰਨੇ ਨੇ। ਤਾਂ ਦੇਖੋ ਹੁਣ ਕਿਵੇਂ ਬਦਲੀ ਹੈ ਸੰਦੀਪ। ਹੁਣ ਆਪਣੇ 'ਤੇ ਬੀਤੀ ਹੈ ਤਾਂ ਪਤਾ ਲੱਗਾ ਹੈ ਨਾ। ਉਸਦੀ ਮਾਂ ਕਹਿੰਦੀ ਹੈ, ਜਿਵੇਂ ਤੂੰ ਹੁਣ ਕੰਵਲ ਤੋਂ ਕੰਮ ਕਰਾਉਂਦੀ ਹੈ, ਐਵੇਂ ਹੀ ਤੇਰੀ ਨੂੰਹ ਆ ਕੇ ਨਾ ਤੈਨੂੰ ਸਾਂਭੇਗੀ ਤੇ ਬਬਲੂ ਤੋਂ ਸਾਰਾ ਕੰਮ ਕਰਾਇਆ ਕਰੇਗੀ ਤੇ ਆਖੇਗੀ ਆਖਿਰ ਮੈਂ ਕਿਉਂ ਪਿੱਛੇ ਹਟਾਂ। ਹੁਣ ਦੇਖਣਾ ਇਹ ਹੋਵੇਗਾ ਕਿ ਸੰਦੀਪ ਦੇ ਸੱਸ ਸਹੁਰਾ ਆਏ ਤੇ ਉਹ ਉਹਨਾਂ ਦਾ ਧਿਆਨ ਕਿਵੇਂ ਰੱਖਦੀ ਹੈ। ਚਲੋ ਫਿਰ ਹੁਣ ਉਸਦੀ ਮਾਂ ਇਕੱਲੀ ਬੈਠੀ ਸੋਚਾਂ ਵਿਚਾਰਾਂ ਵਿੱਚ। ਤੇ ਦੂਜੇ ਪਾਸੇ ਪ੍ਰੀਤ ਤੇ ਵਿੱਕੀ ਆਪਣੀ ਕੁੜੀ ਨੂੰ ਮਿਲ ਰਹੇ ਹੁੰਦੇ ਹਨ ਤੇ ਬਹੁਤ ਦੁਖੀ ਅੰਦਾਜ਼ ਵਿੱਚ ਮਹਿਰ ਬੈਠੀ ਹੁੰਦੀ ਹੈ। ਉਹ ਰੋ ਰਹੀ ਸੀ ਕਿ ਉਹਨੂੰ ਆਪਣੇ ਮੰਮੀ ਪਾਪਾ ਦੀ ਬਹੁਤ ਯਾਦ ਆਈ। ਤਾਂ ਪ੍ਰੀਤ ਬਹੁਤ ਦੁਖੀ ਹੁੰਦੀ ਹੈ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ, ਮੈਨੂੰ ਤਾਂ ਸਾਰੀਆਂ ਗੱਲਾਂ ਵੱਡੀ ਨੇ ਸਿਖਾਈਆਂ, ਨਹੀਂ ਤਾਂ ਅਜਿਹਾ ਮੈਂ ਕੁਝ ਸਿੱਖਣਾ ਹੀ ਨਹੀਂ ਸੀ। ਸਾਰੀ ਮੱਤ ਤੇ ਮੈਨੂੰ ਉਹਨੇ ਦਿੱਤੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਤਾਂ ਉੱਚੀ ਬੋਲਦੀ ਨਹੀਂ ਸੀ, ਮੈਂ ਤਾਂ ਸਭ ਨਾਲ ਬੜੇ ਪਿਆਰ ਨਾਲ ਬੋਲਦੀ ਹਾਂ। ਵਿੱਕੀ ਵੀ ਉਹਨੂੰ ਜਵਾਬ ਵਿੱਚ ਕਹਿੰਦਾ ਹੈ ਕਿ ਤੂੰ ਜੋ ਮੰਮੀ ਨੂੰ ਕੁੱਟਿਆ ਉਹ ਤੂੰ ਬਿਲਕੁਲ ਸਹੀ ਨਹੀਂ ਕੀਤਾ, ਤੂੰ ਬੇਬੇ ਨੂੰ ਕੁੱਟ ਕੇ ਬਹੁਤ ਗਲਤ ਕੀਤਾ, ਤਾਂ ਉਹੀ ਤੇਰੀ ਗਲਤੀ ਸੀ। ਤਾਂ ਉਹ ਮੰਨਦੀ ਹੈ ਕਿ ਉਹ ਮੇਰੀ ਹੀ ਗਲਤੀ ਸੀ।
ਪਰ ਹੁਣ ਮੈਂ ਬੇਬੇ ਬਾਪੂ ਨੂੰ ਸੋਨੇ ਦੀ ਪੌੜੀ 'ਤੇ ਚੜ੍ਹਾ ਕੇ ਰੱਖਣਾ ਹੈ, ਉਹਨਾਂ ਨੂੰ ਮੈਂ ਬੈੱਡ ਤੋਂ ਥੱਲੇ ਨਹੀਂ ਉਤਰਨ ਦੇਣਾ ਅਤੇ ਦੋਵਾਂ ਨੂੰ ਮੈਂ ਆਪਣੇ ਵੱਲ ਲੈ ਆਉਣਾ ਹੈ। ਚਲੋ ਜੀ, ਲੜਾਈ ਦਾ ਇੱਕ ਹੋਰ ਮੁੱਦਾ ਲੱਭ ਗਿਆ। ਸੰਦੀਪ ਕਹਿੰਦੀ ਹੈ ਕਿ ਮੈਂ ਦੋਵਾਂ ਨੂੰ ਆਪਣੇ ਕੋਲ ਰੱਖਣਾ ਹੈ ਅਤੇ ਪ੍ਰੀਤ ਕਹਿੰਦੀ ਹੈ ਮੈਂ ਦੋਵਾਂ ਨੂੰ ਆਪਣੇ ਕੋਲ ਰੱਖਣਾ ਹੈ। ਦੇਖਣਾ ਇਹ ਹੋਵੇਗਾ ਕਿ ਹੁਣ ਅੰਤ ਵਿੱਚ ਕੌਣ ਰੱਖਦਾ ਹੈ ਤੇ ਇਸ ਵੀਡੀਓ ਵਿੱਚ ਤੁਸੀਂ ਅੰਤ ਤੱਕ ਬਣੇ ਰਹੋ ਤਾਂ ਜੋ ਅੱਗੇ ਵੀ ਜਾਣ ਸਕੋ ਇਸ ਕਹਾਣੀ ਵਿੱਚ ਕੀ ਹੋਇਆ। ਤਾਂ ਫਿਰ ਉਹ ਆਪਣੀ ਮਹਿਰ ਨੂੰ ਪਿਆਰ ਨਾਲ ਮਿਲਦੇ ਹਨ ਤੇ ਬਹੁਤ ਦੁਖੀ ਹੁੰਦੇ ਹਨ ਕਿ ਜਿਵੇਂ ਤੂੰ ਬੇਬੇ ਨਾਲ ਕੀਤਾ, ਸਾਡੀ ਮਹਿਰ ਕੀ ਸਿੱਖੂਗੀ ਤੇ ਆਪਣੇ ਸਹੁਰੇ ਜਾ ਕੇ ਐਵੇਂ ਕਰੂਗੀ ਤੇ ਸਾਡੇ 'ਤੇ ਤੇ ਉਹਨਾਂ 'ਤੇ ਕੀ ਬੀਤੂਗੀ। ਤਾਂ ਫਿਰ ਪ੍ਰੀਤ ਸਮਝਦੀ ਹੈ, ਉਹਨੂੰ ਬੜਾ ਦੁੱਖ ਹੁੰਦਾ ਹੈ। ਉਹ ਹੁਣ ਬੇਬੇ ਬਾਪੂ ਦੇ ਪੂਰੇ ਇੰਤਜ਼ਾਰ ਵਿੱਚ ਲੱਗ ਜਾਂਦੀ ਹੈ ਕਿ ਕਦੋਂ ਉਹ ਆਉਣ ਤੇ ਮੈਂ ਉਹਨਾਂ ਨੂੰ ਬੈੱਡ ਤੋਂ ਥੱਲੇ ਨਾ ਉਤਰਨ ਦੇਵਾਂ, ਉਹਨਾਂ ਦੀ ਬਹੁਤ ਸੇਵਾ ਕਰਾਂ। ਫਿਰ ਆਪਣੀ ਕੁੜੀ ਨੂੰ ਮਿਲਦਿਆਂ ਹੁਣ ਦੁੱਖ ਆ ਰਿਹਾ ਸੀ ਕਿ ਉਹਨੂੰ ਸਾਡੀ ਯਾਦ ਆਵੇ ਹੋਏਗੀ।
ਕਿੱਦਾਂ ਰਹਿੰਦੀ ਹੋਵੇਗੀ।
ਫਿਰ ਉਸ ਤੋਂ ਬਾਅਦ ਸੰਦੀਪ ਨੇ ਸੋਚ ਲਿਆ ਹੈ ਕਿ ਮੈਂ ਕੰਵਲ ਜਾਂ ਕਿਸੇ ਤੋਂ ਕੰਮ ਨਹੀਂ ਕਰਾਉਣਾ, ਨਾ ਹੀ ਬਬਲੂ ਤੋਂ, ਨਾ ਹੀ ਕੰਵਲ ਤੋਂ, ਬਸ ਉਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਬੇਬੇ ਦੀ ਸੇਵਾ ਕਰੋ। ਫਿਰ ਇੱਥੇ ਬੈਠਿਆਂ ਬੜੀ ਹੀ ਖੁਸ਼ੀ ਵਾਲੇ ਮਾਹੌਲ ਨਾਲ ਕੰਵਲ, ਉਸ ਦੀ ਸੱਸ ਤੇ ਉਸ ਦਾ ਬੇਟਾ ਬਹਿ ਕੇ ਗੱਲਾਂ ਕਰ ਰਹੇ ਹੁੰਦੇ ਹਨ। ਉਹ ਬਹੁਤ ਖੁਸ਼ ਹੁੰਦੇ ਨੇ ਤੇ ਕੰਵਲ ਆਪਣੀ ਸੱਸ ਦੀ ਸੇਵਾ ਕਰਦਾ ਹੈ, ਉਸ ਦੇ ਗੋਡੇ ਘੁੱਟਦਾ ਹੈ। ਤਾਂ ਫਿਰ ਉਹ ਇੱਕ ਦੂਜੇ ਨੂੰ ਗਲ ਲੱਗ ਕੇ ਬੜੇ ਖੁਸ਼ ਹੁੰਦੇ ਹਨ। ਦੂਜੇ ਪਾਸੇ ਉਹ ਉਹਨਾਂ ਦੇ ਸੱਸ ਸਹੁਰਾ ਆਪਣੀ ਭਰਜਾਈ ਵੱਲ ਬੈਠੇ ਹੁੰਦੇ ਹਨ ਤੇ ਉਹ ਰੋਟੀ ਛਕ ਰਹੇ ਹੁੰਦੇ ਹਨ। ਜਦੋਂ ਉਹ ਪੁੱਛਦੀ ਹੈ ਕਿ ਤੁਹਾਡੇ ਲਈ ਹੋਰ ਰੋਟੀ ਲਿਆਵਾਂ, ਤਾਂ ਉਹ ਕਹਿੰਦੀ ਨਹੀਂ, ਮੇਰੀ ਤਾਂ ਭੁੱਖ ਹੀ ਮਰ ਗਈ ਸੀ। ਤੇ ਜਦੋਂ ਘਰੇ ਕੁੱਤ ਕਲੇਸ਼ ਰਹਿਣਾ ਹੈ, ਭੁੱਖ ਤਾਂ ਮਰਨੀ ਸੀ। ਤਾਂ ਉਹਦਾ ਤਾਂ ਢਿੱਡ ਭਰ ਗਿਆ ਸੀ। ਤਾਂ ਉਹ ਫਿਰ ਉਹਨਾਂ ਦੀਆਂ ਗੱਲਾਂ ਲੈ ਕੇ ਬਹਿ ਜਾਂਦੇ ਹਨ ਤੇ ਅੰਤ ਵਿੱਚ ਕਹਿੰਦੇ ਹਨ ਕਿ ਉਹਨਾਂ ਦੀਆਂ ਤਾਂ ਗੱਲਾਂ ਕਦੇ ਮੁੱਕਣੀਆਂ ਹੀ ਨਹੀਂ, ਜਿੰਨੀਆਂ ਕਰੋ ਓਨੀਆਂ ਘੱਟ ਹੈ, ਸਾਡੇ ਕਹਿਣ ਨਾਲ ਕਿਹੜਾ ਉਹਨਾਂ ਨੇ ਸੁਧਰ ਜਾਣਾ ਹੈ। ਇੱਧਰ ਗੱਡੀ ਵਿੱਚ ਉਸ ਦੇ ਬੇਬੇ ਬਾਪੂ ਲਈ ਇੱਕ ਹੋਰ ਸਰਪ੍ਰਾਈਜ਼ ਆ ਰਿਹਾ ਹੁੰਦਾ ਹੈ, ਯਾਨੀ ਕਿ ਉਹਨਾਂ ਦੀ ਬੇਟੀ ਉਹਨਾਂ ਨੂੰ ਮਿਲਣ ਲਈ ਆ ਰਹੀ ਹੁੰਦੀ ਹੈ। ਉਹ ਦੇਖਣਾ ਇਹ ਹੋਵੇਗਾ ਕਿ ਅੰਤ ਵਿੱਚ ਹੁਣ ਉਹਨਾਂ ਦੇ ਘਰ ਲੜਾਈ ਹੋਏਗੀ ਜਾਂ ਸੰਦੀਪ ਤੇ ਪ੍ਰੀਤ ਸੁਧਰ ਜਾਣਗੀਆਂ ਜਾਂ ਫਿਰ ਉਹਨਾਂ ਦੀ ਬੇਟੀ ਹੁਣ ਉਹਨਾਂ ਨਾਲ ਜਾ ਕੇ ਲੜੇਗੀ। ਤਾਂ ਦੇਖਣਾ ਇਹ ਹੋਵੇਗਾ। ਹਜੇ ਤਾਂ ਉਹਨਾਂ ਦੀ ਬੇਟੀ ਨੂੰ ਇਸ ਬਾਰੇ ਕੋਈ ਗੱਲ ਪਤਾ ਹੀ ਨਹੀਂ ਹੈ। ਫਿਰ ਸੋਨੂ ਗੱਡੀ 'ਤੇ ਉਹਨੂੰ ਭੂਆ ਪਿੰਡ ਵੱਲ ਬਿਠਾ ਕੇ ਲੈ ਕੇ ਜਾਂਦਾ ਹੈ ਤਾਂ ਉਹ ਪੁੱਛਦੀ ਹੈ ਕਿ ਭੂਆ ਪਿੰਡ ਕਿਉਂ? ਤਾਂ ਉਹ ਜਵਾਬ ਵਿੱਚ ਕਹਿੰਦੇ ਨੇ ਕਿ ਬੇਬੇ ਬਾਪੂ ਇੱਥੇ ਹਨ। ਉਹਨੂੰ ਬੜਾ ਹੁੰਦਾ ਹੈ ਕਿ ਆਖਿਰ ਕੋਈ ਲੜਾਈ ਤਾਂ ਨਹੀਂ ਹੋਈ।
ਫਿਰ ਉਹ ਘਰੇ ਪਹੁੰਚਦੇ ਹਨ। ਆਪਣੀ ਬੇਟੀ ਨੂੰ ਦੇਖ ਕੇ ਉਹ ਬੜੇ ਇਮੋਸ਼ਨਲ ਹੋ ਜਾਂਦੇ ਹਨ। ਬੇਬੇ ਤਾਂ ਰੋਣ ਹੀ ਲੱਗ ਪੈਂਦੀ ਹੈ। ਉਸ ਨੂੰ ਦੇਖ ਕੇ ਖੁਸ਼ੀ ਵੀ ਹੋ ਰਹੀ ਸੀ ਤੇ ਪਰ ਦੁੱਖ ਵੀ ਬਹੁਤ ਲੱਗ ਰਿਹਾ ਸੀ। ਉਹ ਤਾਂ ਆਪਣੇ ਦੁੱਖਾਂ ਨੂੰ ਲੁਕਾ ਕੇ ਰੋਂਦੀ ਹੋਈ ਮਿਲ ਰਹੀ ਸੀ। ਤਾਂ ਬਾਪੂ ਵੀ ਆਪਣੀ ਧੀ ਨੂੰ ਬੜੇ ਪਿਆਰ ਨਾਲ ਮਿਲਿਆ, ਜਿਵੇਂ ਉਹਨਾਂ ਨੂੰ ਕਿੰਨੇ ਦਿਨਾਂ ਦਾ ਦੁੱਖ ਸਤਾ ਰਿਹਾ ਹੋਵੇ, ਜੋ ਉਹਨਾਂ ਦੀ ਬੇਟੀ ਆਉਣ ਨਾਲ ਖੁਸ਼ੀ ਮਿਲ ਗਈ। ਤਾਂ ਉਹ ਬਿਠਾਉਂਦੇ ਨੇ, ਪਰ ਉਹਨਾਂ ਦੀ ਬੇਟੀ ਦੇ ਮਨ ਵਿੱਚ ਹਜੇ ਵੀ ਇਹੋ ਗੱਲ ਚੱਲ ਰਹੀ ਸੀ ਕਿ ਆਖਿਰ ਮੁੱਦਾ ਕੀ ਹੈ, ਕੀ ਹੋਇਆ, ਸੋਨੂ ਵੀਰ ਨੇ ਵੀ ਮੈਨੂੰ ਕੁਝ ਨਹੀਂ ਦੱਸਿਆ। ਤਾਂ ਉਹ ਫਿਰ ਗੱਲ ਦੱਸਣ ਲਈ ਬੈਠਦੇ ਹਨ ਕਿ ਦੱਸੀਏ ਕੀ, ਪ੍ਰੀਤ ਨੇ ਤਾਂ ਬੇਬੇ ਨੂੰ ਕੁੱਟਿਆ ਹੀ ਬੜਾ, ਅੱਜ ਬੇਬੇ ਤੇਰੇ ਸਾਹਮਣੇ ਹੈ, ਸਿਰਫ ਬੇਬੇ ਨੂੰ ਬਚਾ ਲਿਆ ਗਿਆ ਇਸ ਕਰਕੇ, ਨਹੀਂ ਤਾਂ ਬੇਬੇ ਵੀ ਤੇਰੇ ਸਾਹਮਣੇ ਨਹੀਂ ਹੋਣੀ ਸੀ, ਉਹ ਤਾਂ ਹੁਣ ਤੱਕ ਮੁੱਕ ਚੁੱਕੀ ਹੋਣੀ ਸੀ। ਤਾਂ ਇਹ ਗੱਲ ਸੁਣ ਕੇ ਤਾਂ ਉਹ ਹੋਰ ਦੁਖੀ ਹੋ ਜਾਂਦੀ ਹੈ ਕਿ ਜਿਵੇਂ ਉਹਨੇ ਮੇਰੀ ਬੇਬੇ ਨੂੰ ਇੰਨਾ ਕੁੱਟਿਆ, ਹੁਣ ਦੇਖਣਾ ਇਹ ਹੋਵੇਗਾ ਕਿ ਉਹ ਮੇਰੇ ਸਾਹਮਣੇ ਆ ਜਾਵੇ, ਮੈਂ ਉਸਨੂੰ ਇੱਦਾਂ ਹੀ ਕੁੱਟਾਂਗੀ ਅਤੇ ਉਸ ਕੋਲੋਂ ਬਦਲਾ ਲਵਾਂਗੀ ਕਿ ਉਹਦੀ ਹਿੰਮਤ ਕਿਵੇਂ ਹੋਈ ਮੇਰੀ ਮਾਂ ਨੂੰ ਕੁੱਟਣ ਦੀ। ਕਹਿੰਦੀ ਹੈ, ਪੁੱਛਣਾ ਤਾਂ ਹੁਣ ਹੋਵੇਗਾ, ਮੈਂ ਉਹਨਾਂ ਨੂੰ ਜਾ ਕੇ ਪੂਰੀ ਗੱਲ ਪੁੱਛਾਂਗੀ। ਕਹਿੰਦੀ ਆ ਕਿ ਤੁਸੀਂ ਐਂ ਨਾ ਕਹੋ, ਮੇਰੇ ਤਾਂ ਪੇਕੇ ਬੇਬੇ ਅਤੇ ਬਾਪੂ ਨਾਲ ਹੀ ਹੈ। ਤਾਂ ਸੋਨੂ ਵੀਰ ਕਹਿੰਦਾ ਹੈ, ਐਵੇਂ ਨਾ ਕਹਿ ਭੈਣ, ਜਿੰਨਾ ਤੱਕ ਅਸੀਂ ਜਿਉਂਦੇ ਹਾਂ, ਅਸੀਂ ਤਾਂ ਬੇਬੇ ਬਾਪੂ ਨੂੰ ਵੀ ਰੱਖਣਾ ਚਾਹੁੰਦੇ ਸੀ, ਪਰ ਦੁਨੀਆਂਦਾਰੀ ਕਰਕੇ ਅਸੀਂ ਨਾ ਰੱਖ ਪਾਏ, ਪਰ ਇਹਨਾਂ ਦੀ ਪੂਰੀ ਖਬਰ ਰੱਖੀ। ਪਰ ਮੇਰੀ ਭੈਣ, ਤੇਰੇ ਪੇਕੇ ਜਿੰਨਾ ਤੱਕ ਅਸੀਂ ਜਿਉਂਦੇ ਹਨ ਉਹਨਾਂ ਤੱਕ ਨਹੀਂ ਮੁੱਕਣਗੇ, ਅਸੀਂ ਤਾਂ ਤੇਰੇ ਵੀਰ ਅਤੇ ਭਾਬੀ ਹਾਂ, ਤੂੰ ਐਵੇਂ ਨਾ ਕਹਿ। ਜਿਵੇਂ ਕਿ ਸਾਨੂੰ ਲੱਗਦਾ ਹੈ ਕਿ ਸੰਦੀਪ ਅਤੇ ਪ੍ਰੀਤ ਇੱਕ ਦੂਜੇ ਨਾਲ ਲੜਦੀਆਂ ਹੀ ਰਹਿੰਦੀਆਂ ਨੇ, ਉਹ ਦੂਜੇ ਪਾਸੇ ਬੇਬੇ ਬਾਪੂ ਦੀ ਉਡੀਕ ਕਰ ਰਹੀਆਂ ਨੇ ਅਤੇ ਇੱਧਰ ਉਹਨਾਂ ਦੀ ਨਨਾਣ ਆ ਚੁੱਕੀ ਹੈ। ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਸੁਧਰਨ ਤੋਂ ਪਹਿਲਾਂ ਇੱਕ ਵਾਰੀ ਹੋਰ ਲੜਾਈ ਹੋ ਜਾਣੀ ਹੈ, ਜਿਸ ਕਾਰਨ ਭਾਵੇਂ ਉਹਨਾਂ ਦਾ ਇਰਾਦਾ ਫੇਰ ਬਦਲ ਜਾਵੇ ਜਾਂ ਉਹ ਹੋਰ ਸੁਧਰਨ ਜਾਣ, ਪਤਾ ਨਹੀਂ, ਇਹਨਾਂ ਦੋਵਾਂ ਵਿੱਚੋਂ ਕੁਝ ਵੀ ਹੋ ਸਕਦਾ ਹੈ। ਬਾਕੀ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਕੀ ਕਰਨਗੇ। ਬਾਕੀ ਮੈਨੂੰ ਤਾਂ ਲੱਗਦਾ ਹੈ ਜਿਵੇਂ ਸੰਦੀਪ ਅਤੇ ਪ੍ਰੀਤ ਕਹਿ ਰਹੀਆਂ ਨੇ ਅਸੀਂ ਬੇਬੇ ਬਾਪੂ ਨੂੰ ਰੱਖਣਾ ਹੈ, ਮੈਂ ਤਾਂ ਮੰਜੇ 'ਤੇ ਬਿਠਾ ਕੇ ਰੱਖੂ, ਮੈਂ ਤਾਂ ਬੈੱਡ 'ਤੇ ਬਿਠਾ ਕੇ ਰੱਖੂ, ਮੈਂ ਪੁੰਜੇ ਪੈਰ ਨਹੀਂ ਲਾਉਣ ਦਿੰਦੀ, ਮੈਂ ਤਾਂ ਸੋਨੇ ਦੀ ਪੌੜੀ 'ਤੇ ਚੜ੍ਹਾ ਕੇ ਰੱਖੂ। ਮੈਨੂੰ ਲੱਗਦਾ ਹੈ ਇਹਨਾਂ ਦੀ ਤਾਂ ਫਿਰ ਤੋਂ ਲੜਾਈ ਹੋ ਜਾਣੀ ਹੈ। ਬਾਕੀ ਤੁਸੀਂ ਕਮੈਂਟ ਵਿੱਚ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ, ਲੜਾਈ ਦੀ ਸ਼ੁਰੂਆਤ ਉਹਨਾਂ ਦੀ ਨਨਾਣ ਆ ਕੇ ਕਰੇਗੀ ਜਾਂ ਸੰਦੀਪ ਪਹਿਲਾਂ ਸ਼ੁਰੂ ਕਰੇਗੀ ਜਾਂ ਫਿਰ ਪ੍ਰੀਤ ਲੜ ਪਵੇਗੀ, ਉਹ ਤਾਂ ਤੁਹਾਨੂੰ ਅਗਲੇ ਭਾਗ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਤੁਸੀਂ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਤੁਹਾਡਾ ਇਸ ਵੀਡੀਓ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਧੰਨਵਾਦ।